ਵਿਧਾਇਕ ਵਿਜੇ ਸਿੰਗਲਾ ਨੂੰ ਸਵਾਲ ਕਰਨ ਪੁੱਜੇ ਬੇਰੁਜ਼ਗਾਰ ਅਧਿਆਪਕ ਦੀ ਪੁਲਿਸ ਵੱਲੋਂ ਖਿੱਚ ਧੂਹ ਕੀਤੀ ਗਈ ਹੈ। ਇਸ ਦੌਰਾਨ ਬੇਰੁਜ਼ਗਾਰ ਅਧਿਆਪਕ ਦੇ ਵੱਲੋਂ ਨਾਅਰੇਬਾਜ਼ੀ ਵੀ ਕੀਤੀ, ਜਿਸ ਦੌਰਾਨ ਮੂੰਹ ਉਸਦਾ ਹੱਥਾਂ ਦੇ ਨਾਲ ਬੰਦ ਕਰਨ ਦੀ ਕੋਸ਼ਿਸ਼ ਕਰਦੇ ਨਜ਼ਰ ਆਏ, ਜਿਸ ਦਾ ਕਿ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋਇਆ। ਵੀਡੀਓ ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਤੇ ਉਸ ਤੋਂ ਬਾਅਦ ਇਸ ਬੇਰੁਜ਼ਗਾਰ ਅਧਿਆਪਕ ਨੇ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਇਹ ਕੀ ਗੱਲ ਹੈ? ਓਏ ਨਾਥ, ਇਹ ਸਕੂਲਾਂ ਦੇ ਵਿੱਚ ਜਵਾਕ ਨਾ ਹੋਣਗੇ, ਅਧਿਆਪਕ ਨਹੀਂ। ਓਏ ਸਕੂਲਾਂ ਦੇ ਵਿੱਚ ਜਵਾਕ ਨਾ ਹੋਏ, ਅਧਿਆਪਕ ਨਾ ਹੋਏ, ਓਏ ਉੱਥੇ ਕੀ ਕਰੋਗੇ? ਧੱਕੇ ਨਾ ਮਾਰੋ, ਕੋਈ ਨਹੀਂ, ਸਮਝਾ ਦੇ, ਸਮਝਾ ਦੇ। ਸਕੂਲਾਂ ਦੇ ਵਿੱਚ ਪੰਜਾਬ ਸਰਕਾਰ ਮੁਰਦਾਬਾਦ। ਜੇ ਤੁਸੀਂ ਸੱਚੇ ਹੋ, ਗੱਲ ਸੁਣ ਲਓ।
ਕੋਈ ਨਾ, ਸੁਣ ਲਾਂਗੇ। ਹੁਣ ਤੇਰੀ ਗੱਲ ਸਾਰਿਆਂ ਦਾ ਖਰਾਬ ਥੋੜਾ ਕਰਨਾ ਪ੍ਰੋਗਰਾਮ, ਬਾਅਦ ਚ ਕਰ ਲਾਂਗੇ, ਕੋਈ ਗੱਲ ਨਹੀਂ। ਇਹ ਬੱਚੇ, ਇਹ ਸਾਡਾ ਭਵਿੱਖ ਨੇ। ਬੱਚੇ ਜਿਹੜੇ ਸਾਰਾ ਸਾਡਾ ਭਵਿੱਖ ਨੇ, ਇਹਨਾਂ ਬੱਚਿਆਂ ਕਰਕੇ।
ਬੇਰੁਜ਼ਗਾਰ ETT 5994 ਦੇ ਅਜੀਤ ਸਿੰਘ ਮਾਨਸਾ ਨੇ ਦੱਸਿਆ ਹੈ ਕਿ ਜਦ ਵਿਧਾਇਕ ਵਿਜੇ ਸਿੰਗਲਾ ਦਲੇਲ ਸਿੰਘ ਵਾਲਾ ਦੇ ਸਕੂਲ ਦੇ ਵਿੱਚ ਸਿੱਖਿਆ ਕ੍ਰਾਂਤੀ ਤਹਿਤ ਉਦਘਾਟਨ ਕਰਨ ਆਏ ਤਾਂ ਉਹਨਾਂ ਵੱਲੋਂ ਸੰਬੋਧਨ ਕੀਤੇ ਜਾਣ ਸਮੇਂ 20,000 ਅਧਿਆਪਕਾਂ ਦੀ ਭਰਤੀ ਕੀਤੇ ਜਾਣ ਦੀ ਗੱਲ ਕਹੀ ਤੇ ਜਦੋਂ ਸਵਾਲ ਕੀਤਾ ਗਿਆ ਤਾਂ ਇਸ ਦੌਰਾਨ ਉਸ ਨੂੰ ਧੱਕੇ ਮਾਰ ਕੇ ਪੰਡਾਲ ਦੇ ਵਿੱਚੋਂ ਬਾਹਰ ਕੱਢਿਆ ਗਿਆ।
ਉਹ ਇੰਨੇ ਕੁ ਬਿਜੀ ਸੀ ਕੱਲ੍ਹ ਆਪਦੇ ਦਫ਼ਤਰ ਦੇ ਵਿੱਚ, ਸਾਡੀ ਉਹਨਾਂ ਨੇ ਕੋਈ ਗੱਲ ਨਹੀਂ ਸੁਣੀ। ਅਸੀਂ ਜਦੋਂ ਅੱਜ ਸਰਕਾਰੀ ਸੈਕੰਡਰੀ ਸਕੂਲ ਦਲੇਰ ਸਿੰਘ ਵਾਲਾ ਦੇ ਵਿੱਚ ਇਹ ਪਤਾ ਲੱਗਿਆ ਵੀ ਉਹ ਅੱਜ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਦਲੇਰ ਸਿੰਘ ਵਾਲੇ ਸਕੂਲ ਦੇ ਵਿੱਚ ਆ ਰਹੇ ਨੇ, ਸਾਨੂੰ ਸਵੇਰੇ 7:30 ਤੋਂ 8 ਵਜੇ ਦੇ ਕਰੀਬ ਪਤਾ ਲੱਗਿਆ ਤੇ ਤਾਂ ਕਰਕੇ ਅਸੀਂ ਜਿੰਨੇ ਵੀ ਸਾਥੀ ਉੱਥੇ ਪਹੁੰਚੇ ਤੇ ਉੱਥੇ ਜਾ ਕੇ ਜਦੋਂ ਉਹ ਆਪਣੇ ਝੂਠ ਦੀਆਂ ਪੰਡਾਂ ਸੁਣਾਉਣ ਲੱਗੇ, ਜਦੋਂ ਉਹਨਾਂ ਇਹ ਗੱਲ ਕਹਿਣ ਲੱਗੇ ਵੀ ਅਸੀਂ 20,000 ਟੀਚਰ ਜਿਹੜੇ ਉਹ ਭਰਤੀ ਕਰ ਲਏ, ਅਸੀਂ ਉਹਨਾਂ ਨੂੰ ਇਹ ਗੱਲ ਪੁੱਛਣਾ ਚਾਹੁੰਦੇ ਸੀਗੇ ਵੀ ਤੁਸੀਂ ਜਿਹੜੇ 20,000 ਟੀਚਰ ਨੇ ਉਹ ਕਿਹੜੇ ਭਰਤੀ ਕਰੇ ਨੇ? ਤਾਂ ਉੱਥੋਂ ਦੇ ਜਿਹੜੇ ਪੁਲਿਸ ਪ੍ਰਸ਼ਾਸਨ ਨੇ ਮੇਰੇ ਨਾਲ ਖਿੱਚ ਧੂਹ ਕਰੀ, ਮੇਰਾ ਮੂੰਹ ਬੰਦ ਕੀਤਾ। ਤਾਂ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ, ਜਦੋਂ ਸਾਨੂੰ ਖਿੱਚ ਧੂਹ ਕਰ ਲਿਆ ਤਾਂ ਜਦੋਂ ਗੱਡੀ ਦੇ ਵਿੱਚ ਬਾਹਰੇ ਬਿਠਾ ਲਿਆ, ਗੱਡੀ ਦੇ ਵਿੱਚ ਬਿਠਾ ਕੇ ਸਾਨੂੰ ਕਤੀੜ ਤੱਕ ਸ਼ਬਦ ਵਰਤਿਆ ਗਿਆ, ਕਹਿੰਦਾ ਤੁਸੀਂ ਦੋ ਸ਼ਬਦ ਪੜ੍ਹ ਕੇ ਤੁਸੀਂ ਐਂ ਕਰਦੇ ਹੋ। ਉੱਥੋਂ ਦਾ ਜਿਹੜਾ SHO ਸੀਗਾ, DSP ਸਾਹਿਬ ਸੀ, ਉਹ ਵੀ ਸਾਡੇ ਨਾਲ ਇਹੋ ਜਿਹਾ ਬਦਸਲੂਕ ਕੀਤਾ ਕਿ ਅਸੀਂ ਉਹ ਦੱਸ ਵੀ ਨਹੀਂ ਸਕਦੇ ਵੀ ਸਾਡੇ ਟੀਚਰਾਂ ਨਾਲ ਇਹੋ ਜਿਹਾ ਸਲੂਕ ਕੀਤਾ ਜਾਂਦਾ। ਤੇ ਇਹ ਤੋਂ ਬਾਅਦ ਵਿੱਚ ਗੱਡੀ ਦੇ ਵਿੱਚ ਬਿਠਾ ਕੇ ਮੇਰੇ ASI ਸਾਹਿਬ ਨੇ ਮੂੰਹ ਤੇ ਚਾਪੜੇ ਤੱਕ ਮਾਰੇ ਗਏ। ਇਹ ਤੋਂ ਬਾਅਦ ਚ ਮੈਨੂੰ ਨਰਿੰਦਰਪੁਰਾ ਥਾਣੇ ਦੇ ਵਿੱਚ ਲਿਜਾਇਆ ਗਿਆ ਤੇ ਉੱਥੇ DTF ਜਥੇਬੰਦੀ ਨੇ ਸਾਨੂੰ ਛੁਡਾਇਆ।
ਸੋ ਦੱਸ ਦਈਏ ਕਿ ਬੇਰੁਜ਼ਗਾਰ ਅਧਿਆਪਕਾਂ ਦੇ ਵੱਲੋਂ ਆਪਣੇ ਰੁਜ਼ਗਾਰ ਨੂੰ ਲੈ ਕੇ, ਆਪਣੀਆਂ ਪੋਸਟਾਂ ਨੂੰ ਲੈ ਕੇ ਜਿਹੜੇ ਕਿ ਗੱਲ ਕੀਤੀ ਜਾ ਰਹੀ ਹੈ, ਸਵਾਲ ਜਿਹੜੇ ਕਿ ਉਹ ਵਿਧਾਇਕਾਂ ਨੂੰ ਕੀਤੇ ਜਾ ਰਹੇ ਨੇ, ਜਿਸ ਦੌਰਾਨ ਇਸ ਬੇਰੁਜ਼ਗਾਰ ਅਧਿਆਪਕ ਦੇ ਨਾਲ ਇਹ ਧੱਕਾ ਮੁੱਕੀ ਹੋਈ ਹੈ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।